ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਮਾਨਸਾ ਜ਼ਿਲ੍ਹੇ ਤੇ ਆਖਰੀ ਪਿੰਡ ਹੀਂਗਣਾ ਖੜ੍ਹੇ ਹਾਂ। ਹੀਂਗਣਾ ਪੰਜਾਬ ਤੇ ਹਰਿਆਣਾ ਬਾਰਡਰ ਦਾ ਪਿੰਡ ਆ ਤੇ ਪੰਜਾਬ ਦਾ ਆਖਰੀ ਪਿੰਡ ਆਪਾਂ ਕਹਿ ਸਕਦੇ ਹਾਂ। ਇਸ ਟਾਈਮ ਅਸੀਂ ਹੀਂਗਣਾ ਪੁਲ ਦੇ ਥੱਲੇ ਖੜ੍ਹੇ ਹਾਂ, ਜਿਹੜਾ ਘੱਗਰ ਦਰਿਆ ਦੇ ਉੱਤੇ ਪੁਲ ਬਣਿਆ ਹੋਇਆ। ਇਸ ਪੁਲ ਦੀ ਸਭ ਤੋਂ ਵਿਲੱਖਣ ਗੱਲ ਇਹ ਆ ਕਿ ਇਹ ਪੁਲ ਦੇਖਣ ਦੇ ਵਿੱਚ ਇੱਕ ਪੁਲ ਆ, ਪਰ ਇਸ ਦੇ ਹੇਠਾਂ ਦੀ ਜਿਹੜਾ ਇਹ ਪੁਲ ਬਣਿਆ ਹੋਇਆ, ਤਾਂ ਤੁਸੀਂ ਦੇਖ ਰਹੇ ਹੋ ਇਹ ਆਹ ਚੀਜ਼, ਇਹਦੇ ਵਿੱਚ ਦੀ ਇੱਕ ਨਹਿਰ ਲੰਘਦੀ ਆ, ਢੰਡਾਲ ਨਹਿਰ। ਉਧਰਲੇ ਪਾਸਿਓਂ ਸ਼ੁਰੂ ਹੁੰਦੀ ਆ ਤੇ ਇੱਧਰਲੇ ਪਾਸੇ ਅੱਗੇ ਜਾ ਕੇ ਜਿਹੜੇ ਬਾਰਡਰ ਦੇ ਪਿੰਡ ਆ, ਉਹਨਾਂ ਨੂੰ ਪਾਣੀ ਦਿੰਦੀ ਆ ਤੇ ਉਹਨਾਂ ਦੇ ਵਿੱਚ ਫੇਰ ਉਸ ਨਹਿਰ ਦੇ ਰਾਹੀਂ ਸਿੰਚਾਈ ਹੁੰਦੀ ਆ। ਆਮ ਤੌਰ ਤੇ ਲੋਕਾਂ ਨੂੰ ਲੰਘਦਿਆਂ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ, ਪਰ ਉਹ ਤੁਹਾਨੂੰ ਬਾਹਰ ਜਾ ਕੇ ਵਿਖਾਵਾਂਗੇ। ਸਾਡੇ ਨਾਲ ਸਾਡੇ ਬਾਈ ਸੇਵਕ ਹੋਰੀਂ ਵੀ ਮੌਜੂਦ ਨੇ। ਸੇਵਕ ਬਾਈ, ਇਹ ਜਿਹੜਾ ਘੱਗਰ ਦਰਿਆ ਹਨਾ, ਇਹਦੀਆਂ ਜਿਹੜੀਆਂ ਮੁੱਖ ਮੁੱਖ ਘਟਨਾਵਾਂ, ਜਿਵੇਂ ਤੁਸੀਂ ਦੱਸਿਆ ਕਿ ਪਿਛਲੇ ਸੰਨ 2023 ਦੇ ਵਿੱਚ ਜਿਹੜਾ ਹੜ੍ਹ ਆਇਆ ਸੀ, ਭਿਆਨਕ ਹੜ੍ਹ ਇਸ ਏਰੀਏ ਦੇ ਵਿੱਚ, ਜਿਹਨੇ ਬਹੁਤ ਵੱਡੀ ਤਬਾਹੀ ਮਚਾਈ ਸੀ, ਇੱਕ ਤਾਂ ਉਹਦੇ ਬਾਰੇ ਸਾਨੂੰ ਦੱਸੋ ਹਨਾ ਵੀ ਕਿੰਨਾ ਕੁ ਪਾਣੀ ਸੀਗਾ, ਕੀ ਸੀਗਾ, ਤੇ ਹੋਰ ਜਿਹੜੀਆਂ ਇਹਦੇ ਨਾਲ ਜੁੜੀਆਂ ਹੋਈਆਂ ਘਟਨਾਵਾਂ ਜ਼ਰੂਰ ਦੱਸਿਓ।
ਜਿਹੜਾ ਇਹ ਘੱਗਰ ਦਰਿਆ, ਇਹਦੇ ਵਿੱਚ ਸਭ ਤੋਂ ਪਹਿਲਾਂ ਜੋ ਬਜ਼ੁਰਗਾਂ ਤੋਂ ਅਸੀਂ ਸੁਣਦੇ ਆ ਵੀ 88 ਵਾਲੇ ਹੜ੍ਹ ਬਾਰੇ ਜਾਣਕਾਰੀ, ਇੱਕ ਤਾਂ ਸਾਨੂੰ ਬਹੁਤ ਵੱਡਾ ਹੜ੍ਹ ਆਇਆ ਸੀ ਉਹ, ਤੇ ਫਿਰ 92 ਦੇ ਵਿੱਚ ਹੜ੍ਹ ਆਇਆ।
92 ਦੇ ਵਿੱਚ।
ਹਾਂ, ਫਿਰ 2010 ਦੇ ਵਿੱਚ ਵੀ ਹੜ੍ਹ ਆਇਆ, ਪਰ ਉਹ ਸਭ ਤੋਂ ਵੱਡਾ ਹੜ੍ਹ ਜਿਹੜਾ ਆਇਆ ਤਾਂ ਜਿਹੜੇ ਇਸ ਪੁਲ ਦੇ ਨਾਲ ਤੋਂ ਪਾਣੀ ਵੀ 8-10 ਫੁੱਟ ਉੱਚਾ ਲੰਘ ਗਿਆ ਸੀ, ਉਹ 2023 ਦੇ ਵਿੱਚ ਲੰਘਿਆ ਸੀ।
2023 ਦੇ ਵਿੱਚ ਬਈ ਇਹਦੇ ਉੱਪਰਲੇ ਹਿੱਸੇ ਦੇ ਨਾਲ ਜਿੱਥੋਂ ਨਹਿਰ ਲੰਘਦੀ, ਉਹਦੇ ਨਾਲ ਟੱਕਰ ਲੱਗ ਗਈ ਸੀ ਪਾਣੀ।
ਟੱਕਰ ਲੱਗ ਗਈ ਸੀ ਬਾਈ ਜੀ। 62,000 ਕਿਊਸਕ ਪਾਣੀ ਦੱਸ ਰਹੇ ਆ ਜਿਹੜੇ ਆਪਣੇ ਟੈਕਨੀਕਲ ਵਿੰਗ ਵਾਲੇ ਆ, ਵੀ 62,000 ਕਿਊਸਕ ਪਾਣੀ ਗੁੱਲੇ ਚੀਕੇ ਤੋਂ ਚੱਲਿਆ ਹੋਇਆ ਸੀ।
ਗੁੱਲੇ ਚੀਕੇ ਤੋਂ। ਅੱਛਾ ਬਾਈ, ਫੇਰ ਇਹਦੇ ਆਸ-ਪਾਸ ਦੇ ਜਿਹੜੇ ਪਿੰਡ ਆ, ਉਹਦੇ ਵਿੱਚ ਬਹੁਤ ਵੱਡਾ ਹਨਾ ਭਿਆਨਕ ਮੰਜ਼ਰ ਹੋਊਗਾ।
ਹਾਂ, ਇੱਥੋਂ ਆਪਾਂ ਜਾ ਕੇ ਅੱਗੇ ਪਿੰਡ ਪੈਂਦਾ ਭੱਲਣਵਾੜਾ, ਉੱਥੇ ਵੀ ਘੱਗਰ ਟੁੱਟੀ ਸੀ, ਪੂਸ ਮੰਡੀ ਟੁੱਟੀ ਸੀ, ਤਾਂ ਇਧਰੋਂ ਅੱਗੇ ਲੰਘ ਜਾਂਦੀ ਹੈ, ਤਾਂ ਗਾਹਾਂ ਜਾ ਕੇ ਜਿਹੜਾ ਪਿੰਡੋਂ ਆ ਜਾਂਦੇ ਰੋੜਕੀ, ਤੇ ਰੋੜਕੀ ਦੇ ਬਹੁਤ ਜ਼ਿਆਦਾ ਖੇਤਾਂ ਦੇ ਵਿੱਚ ਘੱਗਰ ਫੈਲ ਚੁੱਕੀ ਸੀ। ਤੇ ਇੱਥੋਂ ਤਾਂ ਆਪਣੇ ਲੱਗ ਗਿਆ ਸੀ ਉਧਰ ਅਕੈਡਮੀ ਆ, ਅਕਾਲ ਅਕੈਡਮੀ ਰਤੀਆ, ਜਿਹੜੀ ਰੋਡ ਪੈ ਜਾਂਦੀ, ਉਹਦੇ ਨਾਲ ਪਾਣੀ ਲੰਘ ਕੇ ਸਾਰੇ ਸੂਗੜ ਨੂੰ ਵੀ ਜਾਣ ਲੱਗ ਗਿਆ ਸੀ। ਤਾਂ ਉਦੋਂ ਬਹੁਤ ਵੱਡਾ ਪਾਣੀ ਦਾ ਮੰਜ਼ਰ ਇੱਥੇ ਦੇਖਣ ਨੂੰ ਮਿਲਿਆ ਸੀ, ਕਿਉਂਕਿ ਮੇਰੇ ਕੋਲ ਉਹ ਪਿੰਡ ਸੀ, ਮੇਰੀ ਡਿਊਟੀ ਵੀ ਰਹੀ ਹੈ ਇੱਥੇ, ਤਾਂ ਬਹੁਤ ਪਾਣੀ ਆਇਆ ਸੀ ਉਦੋਂ ਇਹਦੇ ਵਿੱਚ।
ਠੀਕ ਹੈ। ਇਹ ਬਈ ਜਿਵੇਂ ਆਪਾਂ ਪਹਿਲਾਂ ਆਫ ਕੈਮਰਾ ਗੱਲ ਕਰ ਰਹੇ ਸੀਗੇ ਵੀ ਇੱਥੇ ਜਿਹੜੀ ਜ਼ਮੀਨ ਆ ਹਨਾ, ਇਸ ਦਰਿਆ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ, ਬਹੁਤ ਸਾਰੇ ਗੀਤਾਂ ਦੀ, ਬਹੁਤ ਸਾਰੇ ਜਿਹੜੇ ਸੀਰੀਅਲ ਬਣਦੇ ਆ, ਉਹਨਾਂ ਦੀ ਸ਼ੂਟਿੰਗ ਵੀ ਹੋਈ ਆ ਹਨਾ। ਦੱਸਿਓ ਮਾੜਾ ਜਿਹਾ, ਕੋਈ ਹੈਗੀ ਤੁਹਾਡੇ ਧਿਆਨ 'ਚ?
ਇਹ ਇੱਕ ਮੇਰੇ ਯਾਦ ਆ ਵੀ ਜਿਹੜੀ ਸਿੱਧੂ ਮੂਸੇਵਾਲੇ ਦੀ, ਸਾਡੇ ਇਲਾਕੇ ਦਾ ਮਾਣ ਨੇ ਉਹ, ਉਹਨਾਂ ਦੀ ਫਿਲਮ ਜਿਹੜੀ ਮੂਸਾ ਜੱਟ ਹੈ, ਉਹਦੀ ਜਿਹੜੀ ਸ਼ੂਟਿੰਗ ਸੀ ਇੱਥੇ, ਕਾਫੀ ਸ਼ੂਟਿੰਗ ਇੱਥੇ ਹੋਈ ਹੈ। ਇੱਕ ਉਹ ਸੰਸਕਾਰ ਦੀ ਜਿਹੜੀ ਵੀਡੀਓ ਸੀ, ਉਹ ਇਸ ਜਗ੍ਹਾ ਦੀ ਆ। ਤਾਂ ਇੱਕ ਜਿਹੜੀ ਐਂਡ ਤੇ ਲੜਾਈ ਹੁੰਦੀ ਆ ਪੁਲ ਦੇ ਉੱਪਰ, ਉਹ ਖੜ ਕੇ ਲੜਦੇ ਆ, ਉਹ ਵੀ ਆ ਪੁਲ ਦੇ ਉੱਪਰ ਦੇ ਸੀਨ ਨੇ। ਉਹ ਸਾਰੇ ਕਾਫੀ ਸੀਨ ਨੇ ਇੱਥੋਂ ਲਏ ਗਏ। ਉਹ ਅੱਗੇ ਆਪਾਂ ਕੋਠੀ ਹੈ, ਉਹ ਵੀ ਤੁਹਾਨੂੰ ਮਿਲਾਉਣੇ ਆ, ਜਿਹੜੀ ਅੰਗਰੇਜ਼ਾਂ ਵੇਲੇ ਦੀ ਬਣੀ ਹੋਈ ਆ।
ਠੀਕ ਹੈ ਬਾਈ।
ਉਹ ਕੋਠੀ ਦੇ ਵਿੱਚ ਵੀ ਸੀਨ ਲਏ ਹੋਏ ਆ ਟੱਚ ਤੇ। ਜਿਹੜੀ ਇਹ ਇੱਕ ਢੰਡਾਲ ਨਹਿਰ ਆ ਨਾ, ਇਹ ਭਾਖੜਾ ਬਣਨ ਤੋਂ ਕਹਿੰਦੇ ਵੀ ਇਹ ਪਹਿਲਾਂ ਵੀ ਚੱਲਦੀ ਸੀ, ਜੋ ਬਜ਼ੁਰਗਾਂ ਦੇ ਦੱਸਣ ਮੁਤਾਬਕ।
ਭਾਖੜਾ ਬਣਨ ਤੋਂ ਪਹਿਲਾਂ ਚੱਲਦੀ।
ਪਹਿਲਾਂ ਵੀ ਚੱਲਦੀ ਸੀ। ਜਿਹੜੇ ਮਾਰੂ ਪਿੰਡ ਸੀ, ਯਾਨੀ ਕਿ ਪਟਿਆਲੇ ਵਾਲੇ ਰਾਜਿਆਂ ਨੇ ਉਹਨਾਂ ਨੂੰ ਪਾਣੀ ਦਿੱਤਾ ਹੋਇਆ ਸੀ, ਉਹਨਾਂ ਪਿੰਡਾਂ ਨੂੰ। ਪਿੱਛੋਂ ਇਹ ਆਉਂਦੀ ਸੀ ਜਿਹੜੇ ਪਾਸਿਓਂ
ਇਹ ਭਾਖੜਾ ਦੇ ਵਿੱਚੋਂ ਨਿਕਲਦੀ ਆ ਬਾਈ?
ਨਹੀਂ, ਹੁਣ ਇਹ ਭਾਖੜਾ ਦੇ ਵਿੱਚੋਂ ਸੈਫਨ ਤੋਂ ਨਿਕਲਦੀ ਆ, ਫਤਿਹਪੁਰ ਤੋਂ। ਉਦੋਂ ਪਹਿਲਾਂ ਇਹ ਭਾਖੜਾ ਬਣਨ ਤੋਂ ਪਹਿਲਾਂ ਵੀ ਪਾਣੀ ਨਹਿਰ ਦਾ ਪਿੱਛੋਂ ਕਿਸੇ ਲਿਆ ਹੋਇਆ ਸੀ ਤੇ ਉਹ ਇੱਥੋਂ ਦੇ ਤਾਂਬੇ ਦੀਆਂ ਪਾਈਪਾਂ ਵੀ ਥੱਲੇ ਦੀ ਲੰਘਦਾ ਸੀ ਪਾਣੀ।
ਪਹਿਲਾਂ ਥੱਲੇ ਦੀ ਲੰਘਦਾ ਸੀ, ਹੁਣ ਯਾਨੀ ਕਿ ਉੱਪਰ ਜਿਹੜਾ ਇਹਦਾ ਲੈਂਟਰ ਪਾ ਕੇ ਨਾ, ਆਪਾਂ ਜੇ ਕਹਿ ਦਈਏ ਵੀ ਇੱਕ ਬੀਮਾਂ ਦੇ ਰਾਹੀਂ ਇਹਨੂੰ ਨਹਿਰ ਨੂੰ ਉੱਪਰ ਦੀ ਟਪਾਤਾ।
ਹਾਂਜੀ।
ਆਜੋ ਆਪਾਂ ਬਾਹਰਲਾ ਵੀ ਦਿਖਾਉਂਦੇ ਆ ਬਈ ਕਿੱਥੇ ਨਿਕਲਦੀ ਆ ਨਹਿਰ, ਕਿੱਥੋਂ ਸ਼ੁਰੂ ਹੁੰਦੀ ਆ।
ਇਹ ਉੱਪਰਲੇ ਪਿੰਡ ਹਰਿਆਣੇ ਦੇ ਆ ਗਏ ਸਾਰੇ। ਇਹ ਆਪਾਂ ਨੂੰ ਲੱਗਦਾ ਪੰਜਾਬ 'ਚ ਆ, ਕੁਝ ਪਿੰਡ ਗਾਂਹ ਹਰਿਆਣੇ ਦੇ ਵੀ ਲੈਂਦੀ ਆ, ਜਿਵੇਂ ਉਹ ਆਪਣੇ ਖੈਰਾ, ਜਿਹੜੇ ਟੋਟਲ ਬਾਗੜੀਆਂ ਦੇ ਪਿੰਡ ਆ, ਖੈਰਾ ਆ ਗਿਆ, ਖੈਰਾ ਕਲਾਂ ਆ ਗਿਆ, ਖੁਰਦ ਆ ਗਿਆ, ਕਰੰਡੀ, ਮਾਨਖੇੜਾ, ਉਹ ਮਾਰੂ ਪਿੰਡ ਸੀਗੇ, ਉਹਨਾਂ ਨੂੰ ਪਾਣੀ ਦਿੱਤਾ ਹੋਇਆ ਸੀ।
ਉਹਨਾਂ ਨੂੰ ਪਾਣੀ ਦਿੱਤਾ ਹੋਇਆ।
ਮਾਰੂ ਪਿੰਡਾਂ ਨੂੰ ਅੱਗੇ।
ਜਿਹੜੇ ਮਹਾਰਾਜਾ ਪਟਿਆਲਾ ਵੱਲੋਂ ਦਿੱਤਾ ਗਿਆ।
ਹਾਂ, ਉਹਨਾਂ ਦੇ ਪਿੰਡ ਸੀ, ਸਰਦਾਰਾਂ ਦੇ ਪਿੰਡ ਨੇ ਉਹ।
ਠੀਕ ਹੈ।
ਉੱਧਰੋਂ ਪਾਣੀ ਜਾਂਦਾ ਸੀ ਇਹਦਾ ਪਹਿਲਾਂ।
ਠੀਕ ਆ ਬਾਈ, ਆਜੋ ਆਪਾਂ ਉਧਰਲੇ ਪਾਸੇ ਵੀ ਦਿਖਾ ਦਈਏ ਬਾਈ ਜਿੱਥੋਂ ਪਾਣੀ ਸ਼ੁਰੂ ਹੁੰਦਾ ਸੀ ਨਾ। ਆ ਗਿਆ ਜੀ ਉਹ ਜਗ੍ਹਾ ਜਿੱਥੋਂ ਕਿ ਪਾਣੀ ਜਾਂਦਾ, ਇਹਦੇ ਥੱਲਿਓਂ ਪੁਲ ਦੇ ਟੱਪ ਕੇ ਉਸ ਪਾਸੇ ਜਾਂਦਾ। ਉਹ ਜਿਹੜਾ ਸਾਹਮਣੇ ਵਾਟਰ ਬਾਕਸ ਵਾਲੀ ਜਗ੍ਹਾ ਤੁਸੀਂ ਦੇਖ ਰਹੇ ਹੋ, ਉਹ ਹਰਿਆਣੇ ਦੇ ਆਖਰੀ ਪਿੰਡ ਨੇ ਜਾਂ ਪੰਜਾਬ ਦੇ ਆਪਾਂ ਆਖਰੀ ਪਿੰਡ ਕਹਿ ਸਕਦੇ ਹਾਂ, ਬਾਰਡਰ ਦੇ ਪਿੰਡ ਨੇ ਪੰਜਾਬ ਤੇ ਹਰਿਆਣੇ ਦੇ। ਤੇ ਇਧਰਲੇ ਪਾਸਿਓਂ ਮਾਨਸਾ ਵਾਲੇ ਪਾਸਿਓਂ ਜਿਹੜੀ ਇਹ ਨਹਿਰ ਆਉਂਦੀ ਆ ਤੇ ਇਹਦਾ ਪਾਣੀ ਇੱਥੋਂ ਇਸ ਪੁਲ ਦੇ ਥੱਲੇ ਦੀ ਹੋ ਕੇ ਤੇ ਅਗਲੇ ਪਾਸੇ ਜਿਹੜਾ ਜਾਂਦਾ। ਆਜੋ ਤੁਹਾਨੂੰ ਹੁਣ ਉਹ ਨਹਿਰੀ ਕੋਠੀ ਵੀ ਦਿਖਾਉਂਦੇ ਆ ਜਿੱਥੇ ਸਿੱਧੂ ਮੂਸੇਵਾਲੇ ਦੀ ਫਿਲਮ ਦੀ ਸ਼ੂਟਿੰਗ ਹੋਈ ਆ ਸਾਰੀ। ਇਹ ਜਿਹੜਾ ਪੱਥਰ ਆਪਾਂ ਦੇਖ ਰਹੇ ਹਾਂ ਨਾ, ਇਹ ਦਰਿਆ ਦੇ ਕੰਢਿਆਂ ਨੂੰ ਖੁਰਨ ਤੋਂ ਬਣਾਇਆ ਹੋਇਆ ਨਾ ਬਾਈ?
ਹਾਂਜੀ, ਹਾਂਜੀ।
ਠੀਕ ਹੈ।
ਉਹਨਾਂ ਦੇ ਵਿੱਚ ਰਹਿੰਦੀ ਸੀ। ਜਦੋਂ ਕੋਈ ਬੰਦਾ ਜਿਹੜਾ ਇੱਥੋਂ ਸੇਵਾਦਾਰ ਨਹੀਂ ਸੀ, ਉਹ ਦੱਸਦੀ ਸੀ ਵੀ ਜਾਗਦੇ ਆ ਕੀ ਆ। ਘੋੜੇ ਘੂੜੇ ਇਹਨਾਂ ਦੇ ਬੰਨ੍ਹਦੇ ਜਿਹੜੇ ਇੱਥੇ ਅਹਿਲਕਾਰ ਉਹਨਾਂ ਦੇ। ਕੀ ਕਹਿ ਸਕਦੇ ਉਹਨੂੰ, ਗੰਨਮੈਨ। ਉਹ ਪਿਛਲੇ ਵੀ ਲੈ ਲਈ।
ਉਹੀ ਲੈ ਲਾ ਬਸ।
ਵੀਡੀਓ ਲੈ, ਵੀਡੀਓ।
ਗਿੱਲਾ ਸ਼ਾਟ ਲੈ ਲਾ।
ਅੰਗਰੇਜ਼ਾਂ ਦਾ ਹੀ ਨਜ਼ਰ ਆ ਜਾਂਦਾ
ਹੈ। ਉਹ ਸਾਡੇ ਡਿੱਗੀਆਂ ਪਈਆਂ ਡਿੱਗੀ ਜਾਂਦੀਆਂ ਨੇ, ਮੁੜ ਪੈਣ ਸਾਹਮਣੇ। ਕੋਈ ਨਹੀਂ ਛੱਡਿਆ ਕਿਸੇ ਨੇ, ਰਾਤ ਨੂੰ ਸਭ ਸੁੱਟ ਗਏ।
ਭੈਣ ਚੋਦ ਇੱਥੇ ਇੱਧਰ ਵੀ ਹੈ, ਇੱਧਰ।
ਹਾਂ ਬਾਈ ਸੇਵਕ, ਇਸ ਜਿਹੜੀ ਨਹਿਰੀ ਕੋਠੀ ਹੈ ਇਹਦਾ ਕੀ ਇਤਿਹਾਸ ਰਿਹਾ ਪਿਛਲੇ ਸਮੇਂ?
ਇਹ ਜਦੋਂ ਬਜ਼ੁਰਗਾਂ ਦੇ ਦੱਸਣ ਮੁਤਾਬਕ ਵੀ 1890 90 ਦੇ ਆਸ-ਪਾਸ ਇਹ ਤਿਆਰ ਕਰੀ ਹੋਈ ਕੋਠੀ ਆ।
1890 ਦੇ ਵਿੱਚ।
90 ਦੇ ਵਿੱਚ ਅੰਗਰੇਜ਼ ਅਫਸਰਾਂ ਨੇ ਦੁਆਰਾ ਇੱਥੇ ਬੈਠਣ ਦਾ ਸੀਗਾ ਉਹਨਾਂ ਦਾ, ਆਉਂਦੇ ਜਾਂਦੇ ਜੋ ਠਹਿਰ ਸੀ, ਇੱਕ ਤਾਂ ਰੈਸਟ ਹਾਊਸ ਜਿਹੜੇ ਅੱਜ ਦੇ ਰੈਸਟ ਹਾਊਸ ਆ, ਨਹੀਂ, 135 40 ਸਾਲ ਹੋ ਗਏ ਵੀ ਉਹਨਾਂ ਦੇ ਉਸ ਸਮੇਂ ਦੇ ਰੈਸਟ ਹਾਊਸ ਨੇ ਇਹ।
ਅੱਜ ਤੋਂ 35 40 ਸਾਲ ਪਹਿਲਾਂ ਦੀ, 100 135 ਚ। ਠੀਕ ਹੈ।
ਹਾਂ, ਇਹ ਬਹੁਤ ਟੈਕਨੀਕਲ ਢੰਗ ਨਾਲ ਤਿਆਰ ਕਰੀ ਹੋਈ ਆ, ਜਿਹੜੀ ਦੇ ਵੀ ਹਜੇ ਵੀ ਦੇਖੋ ਵੀ ਆਪਣੇ ਨਾ ਆਰਸੀਆਂ ਦੇ ਵਿੱਚ ਆਪਣੇ ਥਿਮਕ ਲੱਗ ਜਾਂਦੀ ਆ ਅਮਰੀਕਾ। ਆਹ ਦੇਖੋ, ਇਹਨਾਂ ਦੇ ਛੱਤਾਂ ਦੇ ਵਿੱਚ ਨਾ ਦੇਖੋ, ਗੁੰਮ ਛੱਤ ਕਹਿ ਦਿੰਦੇ ਆਪਣੇ ਸਾਡੇ ਇਧਰ ਮਾਲਵੇ ਦੀ, ਇਹਨੂੰ ਆਪਾਂ ਹਾਂ ਡਾਟ ਕਹਿ ਦਿੰਦੇ ਆ।
ਹਾਂ, ਗੁੰਮ ਸੱਤ, ਹਾਂ, ਡਾਟ।
ਡਾਟ ਦੇ ਵਿੱਚ ਕਿੰਨੀ ਗਲਾਈ ਕਿ ਦੇਖੋ, ਕਿਤੋਂ ਵੀ ਥਿਮਕ ਜਾਂ ਕੋਈ ਇਦਾਂ ਦੀ ਕੋਈ ਚੀਜ਼ ਨਹੀਂ ਜੇ ਅੰਦਰੋਂ ਬਹੁਤ ਸੋਹਣੀ, ਆਪਣੇ ਕੋਲ ਚਾਬੀ ਨਹੀਂ।
ਇੱਕ ਤੁਸੀਂ ਹੋਰ ਚੀਜ਼ ਦੇਖੀ ਆ ਹਨਾ, ਵੀ ਭਾਵੇਂ ਅੱਜ ਇਹਨਾਂ ਦੀ ਕੋਈ ਸਾਂਭ ਸੰਭਾਲ ਨਹੀਂ ਹੈਗੀ ਜਾਂ ਅੱਜ ਇੱਥੇ ਕੋਈ ਇਹਦਾ ਮਾਲਕ ਨਹੀਂ ਰਿਹਾ ਜਾਂ ਇਹਦੇ ਵਿੱਚ ਕੋਈ ਰੈਣ ਬਸੇਰਾ ਨਹੀਂ ਹੈਗਾ ਕਿਸੇ ਦਾ, ਪਰ ਫਿਰ ਵੀ ਕਿਸੇ ਪਾਸਿਓਂ ਕੋਈ ਤਰੇੜ ਨਹੀਂ ਆਈ, ਕਿਸੇ ਪਾਸਿਓਂ ਕੋਈ ਮੰਨ ਲਾ ਇੱਕ ਪਾਸਾ ਆਪਾਂ ਕਹਿ ਦਿੰਦੇ ਆ ਵੀ ਬਹਿ ਗਿਆ, ਪਾਣੀ ਆ ਗਿਆ ਹਨਾ, ਹੜ੍ਹਾਂ ਦਾ ਪਾਣੀ ਵੀ ਇੱਥੇ ਚੜਿਆ ਹੋਊ, ਮੀਂਹ ਦਾ ਪਾਣੀ ਵੀ ਇੱਥੇ ਪੈਂਦਾ ਹਨਾ, ਉੱਤੇ ਵੀ ਖੜਾ ਰਹਿੰਦਾ, ਨੀਚੇ ਵੀ ਖੜਾ ਰਹਿੰਦਾ।
ਹਾਂ,
ਸਟੇਟ ਕਿਵੇਂ ਨਹੀਂ ਚੱਲ ਰਿਹਾ।
ਤੇ ਇਹ ਫਰਸ਼ ਤਾਂ ਬਾਈ ਦੁਬਾਰੇ ਲਵਾਤੇ ਹਨਾ?
ਇਹ ਤਾਂ ਬਾਅਦ ਦੇ ਵਿੱਚ ਜਦੋਂ ਨਾ ਹੁਣ ਨਹਿਰ ਪੱਕੀ ਹੁੰਦੀ ਸੀ, ਉਦੋਂ ਆ ਪੇਂਟ ਵੀ ਕਰਾਇਆ ਗਿਆ, ਥੋੜੀ ਜਿਹੀ ਲਾਈਟ ਦੀ ਫਿਟਿੰਗ ਵੀ ਕਰਾਈ ਸੀ, ਉਹ ਆਪਣੇ ਜੇਈ ਸਾਹਿਬ ਸੀਗੇ ਤੇ ਐਸਡੀਓ ਸਾਹਿਬ, ਉਹਨਾਂ ਨੇ ਕਰਵਾਤੀ ਸੀ।
ਠੀਕ ਹੈ।
ਚਲੋ ਉਹਨਾਂ ਨੇ ਵਧੀਆ ਕਰਤਾ ਜਿਹੜਾ ਇੰਨਾ ਕੁ ਇਹਦੀ ਰਿਪੇਅਰ ਹੋ ਗਈ, ਸੋਹਣਾ ਹੋ ਗਿਆ।
ਅੱਛਾ ਬਾਈ, ਜਿਹੜੀ ਮੂਸਾ ਜੱਟ ਫਿਲਮ ਬਣੀ ਆ ਉਹਦੇ ਵਿੱਚ ਵੀ ਇਸ
ਉਹਦੇ ਵਿੱਚ ਸੀਨ ਨੇ, ਇਹਦੇ ਸੀਨ ਨੇ ਬਾਹਰੋਂ, ਹਾਂ ਬਾਹਰੋਂ ਬਹੁਤ ਬਹੁਤ। ਹੁਣ ਨਾ ਜੋ ਫਿਲਮ ਦੀ ਜਾਂ ਕਿਸੇ ਗਾਣੇ ਦੀ ਸ਼ੂਟਿੰਗ ਹੁੰਦੀ ਆ ਤਾਂ ਇਹਦੇ ਬਾਹਰੋਂ ਬਹੁਤ ਸੋਹਣੇ ਸ਼ਾਟ ਲਏ ਜਾਂਦੇ ਆ, ਕਿਉਂਕਿ ਜਿਹੜੀਆਂ ਅੱਜ ਦੀਆਂ ਨਹੀਂ ਆਪਾਂ ਉਹ ਕੋਠੀਆਂ ਬਣਦੀਆਂ ਹੁਣ ਦੀਆਂ, ਉਹ ਇਹੀ ਬਣਦੀਆਂ ਨਾ ਉਸ ਵਾਲੀਆਂ ਡਿਜ਼ਾਈਨਾਂ ਵਾਲੀਆਂ, ਇਹ ਡਿਜ਼ਾਈਨ ਚੱਲ ਰਹੇ ਆ ਹੁਣ।
ਹੁਣ ਦੁਬਾਰਾ ਯਾਨੀ ਕਿ ਇਸ ਪਾਸੇ ਨੂੰ।
ਹਾਂ,
ਹਾਂ, ਅੱਛਾ ਇੱਕ ਗੱਲ ਹੋਰ ਆ ਬਈ ਹਨਾ, ਅੱਜ ਕੱਲ ਜਿਹੜੇ ਫਿਲਮ ਸਿਟੀ ਬਣ ਰਹੇ ਆ ਜਾਂ ਆਪਣੀਆਂ ਪ੍ਰੀ ਵੈਡਿੰਗਾਂ ਹੁੰਦੀਆਂ, ਉਹਨਾਂ ਦੀਆਂ ਸ਼ੂਟਿੰਗਾਂ ਹੁੰਦੀਆਂ ਹਨਾ, ਉਹ ਜਾ ਕੇ ਆਪਾਂ ਕਿਰਾਏ ਤੇ ਲੈ ਕੇ ਇੱਕ ਦਿਨ ਵਾਸਤੇ ਜਾਂ ਕੁਝ ਘੰਟਿਆਂ ਵਾਸਤੇ ਉੱਥੇ ਆਪਾਂ ਸ਼ੂਟਿੰਗ ਕਰਦੇ ਆ ਹਨਾ। ਜੇ ਇਹਨਾਂ ਚੀਜ਼ਾਂ ਦੀ ਸਰਕਾਰ ਸੰਭਾਲ ਕਰੇ ਤਾਂ ਕਿੰਨੀ ਵਧੀਆ ਹੋਊਗੀ ਵੀ ਇਹ, ਕਿਉਂਕਿ ਇਹ ਸਦੀਵੀ ਨੇ, ਇਹ ਕਦੇ ਕਦੇ ਖਤਮ ਨਾ ਹੋਣ ਵਾਲੀਆਂ ਚੀਜ਼ਾਂ ਨੇ।
ਵਿਰਾਸਤ ਆ ਆਪਣੀ।
ਜੇ ਆਪਾਂ ਸਰਕਾਰ ਕਵੇ, ਇੱਧਰ ਤੁਸੀਂ ਦੇਖ ਲਓ ਇਹਦੇ ਜਿਹੜਾ ਹੁਣ ਆ ਇਹਦੇ ਵਿੱਚ ਸਰੀਆ ਜਾਂ ਲੱਗਿਆ ਹੋਇਆ ਜਾਂ ਗਾਡਰ ਲੱਗਿਆ ਹੋਇਆ ਹਨਾ, ਇਹਨੂੰ ਕਦੇ ਜੰਗਾਲ ਪਈ ਆ? ਤੇ ਅੱਜ ਕੱਲ੍ਹ ਵਾਲੇ ਬਾਈ ਜਿਹੜੇ 10-20 ਸਾਲ ਪਹਿਲਾਂ ਦੇ ਉਹ ਵੀ ਡਿੱਗੀ ਜਾਂਦੇ ਆ ਜੰਗਾਲ।
ਉਦੋਂ ਨਾ ਇਹ ਸੀ ਅਮਰੀਕ, ਹੁਣ ਨਾ ਤੁਸੀਂ ਆਪਣੇ ਘਰਾਂ ਦੇ ਵਿੱਚ ਪੱਖੇ ਜਾਂ ਲੱਗੇ ਆ ਜਾਂ ਬੋਰਾਂ ਦੇ ਪੱਖੇ ਆਪਾਂ ਨੂੰ ਪਹਿਲਾਂ ਮਿਲਦੇ ਸੀ, ਤਾਂ ਕੰਪਨੀ ਤੋਂ ਬਿਨਾਂ ਕੋਈ ਚੀਜ਼ ਨਹੀਂ ਮਿਲਦੀ ਸੀ, ਡੁਪਲੀਕੇਸੀ ਵੱਧ ਤਿਆਰ ਹੋ ਗਈ ਹੁਣ। ਉਦੋਂ ਜੇ ਲੈਣਾ ਪੈਂਦੀ ਸੀ ਤਾਂ ਇੱਕ ਚੀਜ਼ ਹੀ ਲੈਣੀ ਪੈਂਦੀ ਸੀ ਉਹਨਾਂ ਨੂੰ, ਜਿੰਨੇ ਸਾਰੀ ਸਾਲ ਚ ਭਾਵੇਂ ਇੱਕ ਚੀਜ਼ ਲੈਂਦੀ ਤਾਂ ਡੁਪਲੀਕੇਟ ਨਹੀਂ ਮਿਲਦੀ ਸੀ, ਕੰਪਨੀ ਦੀ ਚੀਜ਼ ਲੈਂਦੇ ਸੀ ਬਜ਼ੁਰਗ।
ਬਿਲਕੁਲ ਬਿਲਕੁਲ ਬਿਲਕੁਲ, ਕੰਪਨੀ ਚੀਜ਼ ਲੈਂਦੇ।
ਹਾਂ, ਪੀਟਰ ਪੂਟਰ ਦੇਖ ਲਓ, ਸਾਡੇ ਘਰੇ ਬਾਹਰ ਦਾ ਪੀਟਰ ਹੈ, ਉਹ ਵੀ ਕੰਪਨੀ ਦਾ, ਤੇ ਉਹ ਚੀਜ਼ਾਂ ਉਹ ਵੀ ਪਈਆਂ।
ਡੁਪਲੀਕੇਸੀ ਨਹੀਂ ਸੀ, ਮਿਲਾਵਟਖੋਰੀ ਨਹੀਂ ਸੀ ਹਨਾ, ਦੋ ਚੀਜ਼।
ਹਾਂ, ਡੁਪਲੀਕੇਸੀ ਨਹੀਂ ਸੀ, ਹਾਂ ਲੈ ਲੈਣ ਦੀਆਂ ਉਦੋਂ ਕਾਪੀ ਕੂਪੀ ਬਣਦੀ ਸੀ ਉਦੋਂ, ਤੇ ਉਹ ਚੀਜ਼ ਦੇ ਇਹ ਲੱਗਿਆ ਹੋਣਾ ਟਾਟਾ ਟੂਟਾ ਦਾ ਹੋਣਾ, ਇਹ ਕੰਪਨੀ ਦਾ ਹੋਣਾ ਸਾਰਾ ਗਾਡਰ ਗੂਡਰ, ਤੇ ਉਵੇਂ ਨਿਕਲਣਗੇ ਜੀ, ਅੱਜ ਵੀ ਕੱਢ ਕੇ ਆਪਾਂ ਇਹਨਾਂ ਨੂੰ, ਬਹੁਤ ਸੋਹਣੀਆਂ ਚੀਜ਼ਾਂ ਨੇ।
ਹਾਂ। ਹੂੰ ਹੂੰ ਸੋ ਅੱਜ ਦੀ ਇਸ ਵੀਡੀਓ ਦੇ ਜ਼ਰੀਏ ਅਸੀਂ ਫਿਰ ਵੀ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਉਹ ਕਲਾ ਦੇ ਨਾਲ ਜੁੜੇ ਹੋਏ ਆ ਹਨਾ, ਵੀ ਇਹਨਾਂ ਚੀਜ਼ਾਂ ਨੂੰ ਜੇ ਆਪਾਂ ਸੰਭਾਲ ਕੇ ਰੱਖੀਏ ਤਾਂ ਅੱਜ ਕੱਲ ਜਿਹੜੇ ਵੀ 50 ਲੱਖ ਰੁਪਈਆ ਦੇਤਾ ਪੰਚਾਇਤ ਘਰ ਬਣਾਉਣ ਵਾਸਤੇ, ਰੈਸਟ ਹਾਊਸ ਵਾਸਤੇ 2 ਕਰੋੜ ਦੇਤਾ, 3 ਕਰੋੜ ਦੇਤਾ, ਉਹਨਾਂ ਨਾਲੋਂ ਕਿਤੇ ਵੱਧ ਕੀਮਤੀ ਨੇ ਇਹ। ਸਾਡੀ ਵਿਰਾਸਤ ਆ ਇਹ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਵੀ ਕੀ ਸੀਗਾ ਇਹ, ਸਾਡਾ ਇਤਿਹਾਸ ਕੀ ਸੀਗਾ, ਕਦੋਂ ਇਹ ਚੀਜ਼ਾਂ ਬਣੀਆਂ ਤੇ ਕਿਵੇਂ ਅਸੀਂ ਸੰਭਾਲ ਕੇ ਰੱਖੀਆਂ, ਤਾਂ ਕਿ ਉਹਨਾਂ ਦੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਸੰਭਾਲ ਕੇ ਰੱਖਣ ਦੀ ਜਿਹੜੀ ਚੇਟਕ ਆ ਉਹ ਲੱਗੇ। ਸੋ ਸਾਡੀ ਇਹ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਉਹ ਸਾਡੇ ਰੰਗਲੇ ਪੰਜਾਬ ਦਾ ਹਿੱਸਾ ਬਣਨਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਅਸੀਂ ਸੰਭਾਲ ਕੇ ਰੱਖਾਂਗੇ ਤਾਂ ਇਹਨਾਂ ਦੀ ਬਹੁਤ ਜ਼ਿਆਦਾ ਮਹੱਤਤਾ ਵਧਣੀ ਆ, ਕਿਉਂਕਿ ਜਿਹੜੀ ਅੱਜ ਅਜੋਕੀ ਪੀੜ੍ਹੀ ਆ ਉਹ ਬਾਹਰਲੇ ਦੇਸ਼ਾਂ ਨੂੰ ਭੱਜ ਰਹੀ ਆ, ਸਾਡੇ ਪੰਜਾਬ ਨੂੰ ਛੱਡ ਰਹੀ ਆ, ਤਾਂ ਉਹਨਾਂ ਨੂੰ ਇਹ ਪਤਾ ਲੱਗੇ ਵੀ ਸਾਡਾ ਪੰਜਾਬ ਵੀ ਕਿਸੇ ਗੱਲੋਂ ਘੱਟ ਨਹੀਂ, ਸਾਡਾ ਪੰਜਾਬ ਆ ਜਿਹੜਾ ਉਹ ਬਹੁਤ ਵਧੀਆ, ਇੰਨਾ ਜ਼ਿਆਦਾ ਸੁੰਦਰ ਆ, ਤਾਂ ਇਸ ਨੂੰ ਸੰਭਾਲ ਕੇ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਬਣਦੀ ਆ। ਸੋ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸੋ ਵੀ ਸਾਡੀ ਇਹ ਕੋਸ਼ਿਸ਼ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੇ ਜੇਕਰ ਸਾਡੀ ਕੋਸ਼ਿਸ਼ ਚੰਗੀ ਲੱਗੀ ਤਾਂ ਸਾਡੇ ਪੇਜ ਨੂੰ ਫੋਲੋ ਕਰ ਲਿਓ। ਹੋਰ ਵੀਡੀਓ ਦੇਖਣ ਵਾਸਤੇ ਜੁੜੇ ਰਹੋ NEXT PUNJAB CHANNEL ਦੇ ਨਾਲ। ਧੰਨਵਾਦ ਜੀ।